ਸਾਡੇ ਤਹਿਸੀਲ nihal singh wala, ਜ਼ਿਲ੍ਹਾ moga, 14 ਤੇ 15 ਫਰਵਰੀ ਨੂੰ ਬਹੁਤ ਵੱਡਾ kabaddi ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਹ ਸਾਰੇ ਇਲਾਕੇ ਦਾ ਟੂਰਨਾਮੈਂਟ ਹੈ ਜੀ। ਇਹ ਬਾਈ ਗੁਰਪ੍ਰੀਤ ਬਾਰੇ ਵਾਲੇ ਨੇ ਸ਼ੁਰੂ ਕੀਤਾ ਸੀ। 2 ਸਾਲ ਪਹਿਲਾਂ ਅਚਾਨਕ ਬਾਈ ਦੀ ਮੌਤ ਹੋ ਗਈ।
ਪ੍ਰਮਾਤਮਾ ਨੂੰ ਨਹੀਂ ਸੀ ਮਨਜ਼ੂਰ ਉਹਨਾਂ ਨੂੰ ਹੋਰ ਜ਼ਿੰਦਗੀ ਦੇਣੀ, ਉਹ ਸਵਰਗਵਾਸ ਹੋ ਗਏ। ਪਰ ਉਸ ਤੋਂ ਬਾਅਦ ਅਸੀਂ ਸਾਰੇ ਯਾਰ ਮਿੱਤਰ ਰਲ ਕੇ ਉਹਨਾਂ ਦੀ ਯਾਦ ਵਿੱਚ ਪਿਛਲੇ 2 ਸਾਲਾਂ ਤੋਂ ਇਹ ਟੂਰਨਾਮੈਂਟ ਕਰਾ ਰਹੇ ਹਾਂ, ਜੋ ਕਿ ਸਾਰੇ ਇਲਾਕੇ ਦੇ ਸਹਿਯੋਗ ਨਾਲ ਬਹੁਤ ਵਧੀਆ ਚੱਲ ਰਿਹਾ ਹੈ।
ਇਸ ਸਾਲ ਚੌਥਾ ਖੇਡ ਮੇਲਾ ਦਾ ਕਰੋਨਾ ਤੋਂ ਇੱਕ ਸਾਲ ਪਹਿਲਾਂ ਜੀ ਟੂਰਨਾਮੈਂਟ ਕਰਾਉਣ ਦੀ ਜਿਹੜੀ ਵਿਉਂਤਬੰਦੀ ਆ, ਉਹ nihal singh wala ਵਿਕਰਾਜ ਪੈਲਸ ਦੇ ਵਿੱਚ ਬਾਈ ਗੁਰਪ੍ਰੀਤ ਬਾਰੇਵਾਲ, ਜਗਜੀਤ ਬਾਈ ਮੈਨੇਜਰ ਤੇ ਸਾਰੇ ਭਰਾ ਆਪਣੇ ਗੱਗੂ ਧੂੜਕੋਟ ਤੇ ਬਾਈ ਹੁਣ ਦੀਪਾ ਰਾਊ ਕੇ ਸਾਰੇ ਭਰਾ ਬੈਠੇ ਸੀ। ਕਹਿੰਦੇ ਆਪਾਂ ਮੇਲਾ ਕਰਾ ਲਈਏ। ਪਹਿਲਾਂ ਮੇਲੇ ਦੀ ਜਦੋਂ ਸਲਾਹ, ਫਿਰ ਬਾਈ ਕਹਿੰਦਾ ਆਪਾਂ ਵੀ ਸਵਰਨੇ ਉਹਨਾਂ ਨਾਲ ਰਾਏ ਕਰਦੇ ਹਾਂ। ਗੁਰਪ੍ਰੀਤ ਬਾਈ ਕਹਿੰਦਾ, ਸਵਰਨੇ ਬਾਈ ਨੂੰ ਤੇ ਧਾਮੀ ਬਾਈ ਨੂੰ ਫੋਨ ਲਾਇਆ। ਉਹ ਬਾਈ ਉਹਨੇ ਕਹਿੰਦੇ ਕੋਈ ਚੱਕਰ ਹੀ ਨਹੀਂ ਗੁਰਪ੍ਰੀਤ, ਜਿੱਥੇ ਮਰਜ਼ੀ ਕਰਾ ਲਾ। ਬਾਰੇ ਵਾਲੇ ਮੇਲਾ ਰੱਖਿਆ, ਮੇਲਾ ਰੱਖਿਆ ਸੀ, ਪੋਸਟਰ ਨਹੀਂ ਸੀ ਬਣਾਇਆ, ਡੇਟਾਂ ਰੱਖ ਕੇ ਕਹਿੰਦੇ ਯਾਰ ਨਹੀਂ, ਬਾਰੇ ਵਾਲਾ ਵੀ ਛੋਟਾ ਮੇਲਾ ਹੋਊ, ਆਪਾਂ ਮੇਲਾ ਵੱਡਾ ਕਰਾਉਣਾ, ਜਦੋਂ ਆਪਾਂ ਸਾਰੇ ਪ੍ਰਮੋਟਰ ਰਲ ਕੇ ਕਰਾਵਾਂਗੇ ਤਾਂ ਵੱਡਾ ਕਰਾ ਲਈਏ। ਫਿਰ ਮਾਣੂ ਕੇ ਰੱਖਿਆ ਸੀਗਾ ਟੂਰਨਾਮੈਂਟ, ਉਹਦੀਆਂ ਫਿਰ ਡੇਟਾਂ ਪੋਸਟਰ ਬਣਾ ਕੇ ਉਹ ਵੀ ਫਿਰ ਕੈਂਸਲ ਕੀਤਾ ਗਿਆ। ਫਿਰ ਬਾਈ ਕਹਿੰਦਾ ਵੀ ਯਾਰ ਆਪਾਂ ਸਾਰੇ ਤਾਂ ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚ ਇਕੱਠੇ ਹੁੰਦੇ ਆ, ਵੀ ਆਪਾਂ ਮੇਲਾ ਹੀ ਨਿਹਾਲ ਸਿੰਘ ਵਾਲੇ ਕਰਾ ਲਈਏ। ਤੇ ਉਹਦੇ ਜਦੋਂ ਪਹਿਲੀ ਵਾਰ ਸਾਰੇ ਫਿਰ ਬਹੁਤ ਚਾਅ ਹੋਇਆ ਲੋਕਾਂ ਨੂੰ ਵੀ ਯਾਰ ਮੇਲਾ ਨਿਹਾਲ ਸਿੰਘ ਵਾਲੇ ਵੀ kabaddi ਦਾ ਕੱਪ ਹੋ ਰਿਹਾ, ਲੋਕਾਂ ਨੇ ਬਹੁਤ ਉਤਸ਼ਾਹ ਦਿੱਤਾ। ਬਾਈ ਸਵਰਨੇ ਹੁਣੀ, ਧਾਮੀ ਬਾਈ ਹੁਣੀ ਸਪੈਸ਼ਲ ਚੱਲ ਕੇ ਆਸਟ੍ਰੇਲੀਆ ਤੋਂ, ਕਹਿੰਦੇ ਵੀ ਵੱਖਰਾ ਕਰਨਾ। ਤੇ ਉਸ ਜਦੋਂ ਪਹਿਲਾ ਮੇਲਾ ਹੋਇਆ ਸੀ ਤੇ 22-23 ਸਾਲਾਂ ਬਾਅਦ ਇਹ ਕੱਪ ਹੋਇਆ ਸੀਗਾ, ਤੇ ਉਸ ਸਾਲ ਇਹ ਸਾਰੇ ਭਰਾਵਾਂ ਨੇ ਰਲ ਮਿਲ ਕੇ, ਤੇ ਤੁਹਾਨੂੰ ਪਤਾ ਹੀ ਜੈਰੋ ਚਵੇਜ ਆਪਾਂ ਉਹ ਪਹਿਲੇ ਮੇਲੇ ਤੇ ਜਦੋਂ ਐਂਟਰੀ ਹੋਈ ਹੈ ਤੇ ਉਹ ਤੋਂ ਬਾਅਦ ਮੇਲੇ ਦਾ ਨਾਮ ਬਹੁਤ ਵੱਡਾ ਬਣ ਗਿਆ।
ਦਰਸ਼ਕਾਂ ਨੂੰ ਇਹੀ ਕਹਿ ਸਕਦੇ ਹਾਂ ਅਸੀਂ ਵੀ ਜਿਸ ਤਰ੍ਹਾਂ ਪਿਛਲੇ 3 ਕੱਪਾਂ ਦੇ ਵਿੱਚ ਸਾਡਾ ਸਾਥ ਦਿੱਤਾ ਵਾ, ਉਸੇ ਤਰ੍ਹਾਂ ਹੀ ਹੁੰਮ ਹੁਮਾ ਕੇ ਪੁੱਜਣ।
14 ਤਰੀਕ ਨੂੰ kabaddi ਓਪਨ ਦੇ ਮੈਚ ਹੋਣਗੇ, ਇੱਕ ਬਾਹਰੋਂ ਪਲੇਅਰ ਹੋਊਗਾ। 15 ਨੂੰ ਆਲ ਓਪਨ ਆ ਜੀ।
ਇਨਾਮਾਂ ਦਾ ਵੇਰਵਾ ਜਿਹੜਾ ਹੈਗਾ, 14 ਤਰੀਕ ਨੂੰ ਜਿਹੜਾ ਇੱਕ ਪਿੰਡ ਦੇ ਮੈਚ ਹੋਣੇ ਆ, ਇੱਕ ਖਿਡਾਰੀ ਬਾਹਰੋਂ, 32 ਟੀਮਾਂ ਐਂਟਰ ਕਰਨੀਆਂ। ਉਹਦੇ ਵਿੱਚ ਪਹਿਲਾ ਇਨਾਮ ਹੈਗਾ 51,000, ਦੂਜਾ ਇਨਾਮ 41,000 ਤੇ ਜਿਹੜਾ ਬੈਸਟ ਆ ਉਹਨਾਂ ਨੂੰ ਹੁਣ ਅਸੀਂ ਡਿਸਾਈਡ ਕੀਤਾ ਕਮੇਟੀ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਬੈਸਟਾਂ ਨੂੰ ਸੋਨੇ ਦੀਆਂ ਮੁੰਦਰੀਆਂ ਦੇ ਨਾਲ ਸਨਮਾਨਿਤ ਕੀਤਾ ਜਾਊਗਾ। ਤੇ ਜਿਹੜੇ ਆਲ ਓਪਨ ਦੇ ਮੈਚ ਹੋਣਗੇ, 8 ਟੀਮਾਂ ਜਿਹੜੀਆਂ ਬੁੱਕ ਕੀਤੀਆਂ ਹੋਈਆਂ, ਉਹਨਾਂ ਦਾ ਪਹਿਲਾ ਇਨਾਮ 1.5 ਲੱਖ, ਦੂਜਾ ਇਨਾਮ 1 ਲੱਖ ਤੇ ਉਹਨਾਂ ਦੇ ਫਾਈਨਲ ਦੇ ਬੈਸਟਾਂ ਨੂੰ ਜਿਹੜੇ ਆ ਮੋਟਰਸਾਈਕਲ ਦਿੱਤੇ ਜਾਣਗੇ ਤੇ ਜਿਹੜੇ ਸੈਮੀ ਫਾਈਨਲ ਦੇ ਬੈਸਟ ਹੋਣਗੇ ਉਹਨਾਂ ਨੂੰ LEDਆਂ ਦਿੱਤੀਆਂ ਜਾਣਗੀਆਂ।
ਆਸ ਕਰਦੇ ਹਾਂ ਖਿਡਾਰੀਆਂ ਤੋਂ ਵੀ ਟਾਈਮ ਨਾਲ ਆਉਣ ਸਾਡੇ ਕੋਲੇ। ਅਸੀਂ 12 ਵਜੇ ਤੱਕ ਅਸੀਂ ਸੋਚ ਆ ਸਾਡੀ ਵੀ ਅਸੀਂ ਸਟਾਰਟ ਕਰ ਦਈਏ, ਵੀ 12 ਵਜੇ ਜੇ ਅਸੀਂ ਸਟਾਰਟ ਕਰਦੇ ਹਾਂ ਫਿਰ ਵੀ ਟਾਈਮ ਨਾਲ ਨਿਬੇੜ ਕੇ, ਕਿਉਂਕਿ ਖਿਡਾਰੀ ਲੇਟ ਹੋ ਜਾਂਦੇ ਆ ਤੇ ਜ਼ਿਆਦਾ ਹਨੇਰਾ ਬਹੁਤ ਹੋ ਜਾਂਦਾ, ਉਹਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਆ ਖਿਡਾਰੀਆਂ ਨੂੰ, ਕਿਉਂਕਿ ਖਿਡਾਰੀਆਂ ਨੇ ਬਹੁਤ ਦੂਰ ਦੂਰ ਪਹੁੰਚਣਾ ਹੁੰਦਾ ਵਾ। ਰਸਤੇ ਦੇ ਵਿੱਚ ਕੋਈ ਕਾਰਨ ਕੋਈ ਇੱਦਾਂ ਆਪਾਂ ਕਹਿੰਦੇ ਵਾਹਿਗੁਰੂ ਕਦੇ ਨਾ ਵਰਤੇ, ਪਰ ਜਦੋਂ ਲੇਟ ਹੋਵਾਂਗੇ ਕੋਈ ਆਪਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਜਾਂਦਾ।
ਮਤਲਬ ਆਪਦੀਆਂ ਐਂਟਰੀਆਂ ਕਰਵਾ ਦੇਣ। ਉਸ ਤੋਂ ਬਾਅਦ ਜੇ ਜਦੋਂ ਵੀ 32 ਟੀਮਾਂ ਹੋ ਜਾਂਦੀਆਂ, ਅਸੀਂ ਉਸ ਤੋਂ ਬਾਅਦ ਕੋਈ ਟੀਮ ਐਂਟਰ ਨਹੀਂ ਕਰਨੀ। ਕੋਈ ਸਾਡੇ ਕਮੇਟੀ ਮੈਂਬਰ ਦੀ ਖਿੱਚ ਧੂਹ ਨਾ ਕਰੇ ਵੀ ਸਾਡੀ ਟੀਮ ਐਂਟਰ ਕਰੀ ਜਾਵੇ, ਸਾਡੀ ਟੀਮ ਐਂਟਰ ਕਰੀ ਜਾਵੇ। ਤੇ ਇਹ ਅਸੀਂ ਡਿਸਾਈਡ ਕਰ ਚੁੱਕੇ ਆ ਵੀ ਅਸੀਂ ਕਿਸੇ ਕਮੇਟੀ ਮੈਂਬਰ ਦੀ ਨਹੀਂ ਸੁਣਨੀ, ਚਾਹੇ ਕਿਸੇ ਦਾ ਕੋਈ ਰਿਸ਼ਤੇਦਾਰ ਟੀਮ ਲੈ ਕੇ ਆ ਰਿਹਾ, ਚਾਹੇ ਕੋਈ ਵੀ ਆ। ਅਸੀਂ 32 ਟੀਮਾਂ ਤੋਂ ਬਾਅਦ 33ਵੀਂ ਟੀਮ ਨਹੀਂ ਐਂਟਰ ਕਰਨੀ। ਤੇ 15 ਤਰੀਕ ਨੂੰ ਜਿਹੜਾ ਵਾ ਆਲ ਓਪਨ ਦੇ ਮੈਚ ਹੋ ਰਹੇ ਆ। 8 ਟੀਮਾਂ ਜਿਹਦੇ ਲਈ ਅਸੀਂ ਆਲਰੇਡੀ ਬੁੱਕ ਕਰ ਦਿੱਤੀਆਂ ਵਾ ਤੇ 8 ਹੀ ਟੀਮਾਂ ਅਸੀਂ ਐਂਟਰ ਕਰਨੀਆਂ। ਮੈਂ ਆਲਰੇਡੀ ਉਹਨਾਂ ਨਾਲ ਗੱਲਬਾਤ ਹੋ ਚੁੱਕੀ ਹੈ ਜਿਹੜੀਆਂ ਟੀਮਾਂ ਨੇ ਆਉਣਾ ਵਾ।
ਸਾਡੇ ਕਮੈਂਟੇਟਰ ਵੀ ਬੁੱਕ ਹੀ ਕੀਤੇ ਹੋਏ ਆ ਜੀ, ਹੋਰ ਨਹੀਂ ਸੀ ਸੱਦਾ ਪੱਤਰ ਵਾਲੇ ਆ ਕਮੈਂਟੇਟਰ ਵੀ। ਹਰਪਿੰਦਰ ਜਲਾਲ, ਸੰਧੂ ਬ੍ਰਦਰ, ਮਰੀਕ ਖੋਸਾ ਕੋਟਲਾ, ਬੂਟਾ ਉਮਰੀਆਣੇ ਵਾਲਾ, ਉਹਦਾ ਵੀ ਸਨਮਾਨਿਤ ਕੀਤਾ ਜਾਊਗਾ ਜੀ ਮੋਟਰਸਾਈਕਲ ਨਾਲ। ਤੇ ਜਿੱਦਾਂ ਬਾਈ ਜਗਤਾਰ ਰਾਊਕੇ ਹੋ ਗਿਆ, ਆਪਣਾ ਬਿੱਟੂ ਹੋ ਗਿਆ, ਬਿੱਲਾ ਜੀ ਇੱਕ ਲਲਤੋਂ ਵਾਲਾ ਬਿੱਲਾ, ਉਹ ਵੀ ਸਾਡਾ ਸਹਿਯੋਗੀ ਆ, ਬਹੁਤ ਪਿਆਰਾ ਮਿੱਤਰ ਆ ਜੀ ਸਾਡਾ, ਉਹ ਵੀ ਟੂਰਨਾਮੈਂਟ ਦੀ ਹੈਲਪ ਕਰਦਾ ਹਰੇਕ ਥਾਂ। ਬੂਟੇ ਦਾ ਸਨਮਾਨ ਧਾਮੀ ਬਾਈ ਨੇ ਤੇ ਅਸੀਂ ਕਰਨਾ ਜੀ, ਸਾਰੇ ਜਾਣੇ ਕਰਨਾ ਜੀ, ਆਪਣੀ ਕਮੇਟੀ ਨਹੀਂ ਕਹਿ ਸਕਦੇ ਆ। ਅਮਨੇ ਬਲਾਸਪੁਰੀ ਦਾ ਥਾਰ ਗੱਡੀ ਨਾਲ ਸਨਮਾਨਿਤ ਕੀਤਾ ਜਾਊਗਾ। ਪਹਿਲਾਂ ਕਿਹਾ ਅਸੀਂ ਦੱਸਿਆ ਸੀਗਾ ਵੀ ਉਹਨਾਂ ਦਾ ਕੈਂਠੇ ਨਾਲ ਸਨਮਾਨਿਤ ਕਰਨਾ, ਫਿਰ ਸਾਡੇ ਨਾਲ ਪਿੰਦੇ ਬਾਈ ਹੁਣੀ ਕੋਟਲੇ ਮੇਹਰ ਸਿੰਘ ਵਾਲੇ ਤੋਂ ਉਹ ਜੁੜੇ, ਉਹ ਕਹਿੰਦੇ ਨਹੀਂ ਬਾਈ ਦਾ ਆਪਾਂ ਵੱਡਾ ਸਨਮਾਨ ਕਰਨਾ, ਇਸ ਕਰਕੇ ਉਹਨੂੰ ਹੁਣ ਥਾਰ ਗੱਡੀ ਅਸੀਂ ਡਿਸਾਈਡ ਕੀਤੀ ਹੈ ਵੀ ਥਾਰ ਗੱਡੀ ਨਾਲ ਸਨਮਾਨਿਤ ਕੀਤਾ ਜਾਊਗਾ ਜੀ।
ਹਾਂਜੀ, ਸਾਡੇ ਭਲਵਿੰਦਰ ਸਿੰਘ ਜੀ ਹੈਗੇ ਆ ਇੰਸਪੈਕਟਰ ਸਾਹਿਬ, kabaddi ਨਾਲ ਜੁੜੇ ਹੋਏ ਆ ਲੰਬੇ ਸਮੇਂ ਤੋਂ, ਉਹ ਹੋਣਗੇ ਤੇ ਇੱਕ ਬੰਦਾ ਉਹਨਾਂ ਦੇ ਨਾਲ ਅਸੀਂ ਹੋਰ ਕੋਈ ਜਿਹੜਾ kabaddi ਦੇ ਨਾਲ ਰਿਲੇਟਡ ਹੋਊਗਾ, ਦੋ ਬੰਦਿਆਂ ਦੀ ਅਸੀਂ ਪ੍ਰੋਪਰ ਟੀਮ ਬਣਾਵਾਂਗੇ, ਜਿਹੜੀ ਵੀ ਕਿਸੇ ਵੀ ਜਿਹੜਾ ਰੌਲੇ ਵਾਲਾ ਪੁਆਇੰਟ ਹੋਊਗਾ, ਮਤਲਬ ਉਹਨੂੰ ਉਸੇ ਟਾਈਮ ਹੀ ਅਸੀਂ ਡਿਸਾਈਡ ਕਰ ਦਾਂਗੇ। ਅਸੀਂ ਟਾਈਮ ਵੇਸਟ ਨਹੀਂ ਕਰਨਾ, ਮਤਲਬ ਪੁਆਇੰਟ ਜਦੋਂ ਹੀ ਡਿਸਾਈਡ ਕਰ ਦੇਣਾ 1-2 ਮਿੰਟ ਦੇ ਵਿੱਚ। ਇਹ ਨਹੀਂ ਹੈਗਾ ਵੀ ਉਧਰੋਂ ਮੈਚ ਖਤਮ ਹੋ ਗਿਆ ਤੇ ਪੁਆਇੰਟ ਦਾ ਰੌਲਾ ਪਈ ਜਾ ਰਿਹਾ, ਇਦਾਂ ਦਾ ਅਸੀਂ ਕੁਝ ਨਹੀਂ ਕਰ ਰਹੇ। ਰੈਫਰੀ ਕਮੇਟੀ ਨੇ ਸੱਦੇ ਹੋਏ ਆ, ਆਲਰੇਡੀ ਬੁੱਕ ਕੀਤੇ ਹੋਏ ਆ, ਕਮੈਂਟੇਟਰ ਵੀ ਬੁੱਕ ਕੀਤੇ ਹੋਏ ਆ ਤੇ ਕਿਰਪਾ ਕਰਕੇ ਜਿਹੜੇ ਬੁੱਕ ਕੀਤੇ ਹੋਏ ਆ, ਚਾਹੇ ਉਹ ਰੈਫਰੀ ਆ, ਚਾਹੇ ਕਮੈਂਟੇਟਰ ਆ, ਚਾਹੇ ਕੋਈ ਸੇਵਾਦਾਰ ਨੇ, ਕਿਰਪਾ ਕਰਕੇ ਉਹੀ ਪਹੁੰਚਣ। ਦੂਜਿਆਂ ਨੂੰ ਅਸੀਂ ਬਾਅਦ ਦੇ ਵਿੱਚ ਫਿਰ ਪੈਸਿਆਂ ਪਿੱਛੇ ਨਾ ਰੌਲਾ ਪਾਉਣ ਵੀ ਅਸੀਂ ਏਡੀ ਦੂਰੋਂ ਆਏ ਆ, ਅਸੀਂ ਇੰਨਾ ਕਿਰਾਇਆ ਖਰਚ ਕੇ ਆਏ ਆ, ਵੀ ਕਿਰਪਾ ਕਰਕੇ ਉਹ ਭਰਾ ਨਾ ਹੀ ਆਉਣ। ਜਿੰਨੇ ਵੀ ਕਮੈਂਟੇਟਰ ਆ ਉਹ ਸੱਦੇ ਪੱਤਰ ਵਾਲੀ ਆਉਣ, ਰੈਫਰੀ ਵੀ ਸੱਦੇ ਪੱਤਰ ਵਾਲੀ ਆਉਣ।
ਤੇ ਬਾਕੀ ਇਹ ਪਿੰਡਾਂ ਦਾ ਪ੍ਰੋਗਰਾਮ ਆ ਤੇ ਆਪਣਾ ਜਿਹੜਾ ਸਾਂਝਾ ਪ੍ਰੋਗਰਾਮ ਹੈ। ਤੇ ਬਾਕੀ ਮੈਂ ਜਦੋਂ ਜੁੜਿਆ ਇਹਨਾਂ ਨਾਲ ਤੇ ਬਾਈ ਆਪਣਾ ਦੂਜਾ ਸਵਰਨਾ ਗਿਆ ਸੀ ਇਹ ਕੈਨੇਡਾ 'ਚ, ਮੈਂ ਵੀ ਕੈਨੇਡਾ ਟੋਰਾਂਟੋ ਰਹਿੰਦਾ, ਉੱਥੇ ਪਹਿਲੀ ਵਾਰ ਮਿਲੇ, ਇਹਨਾਂ ਦਾ ਨੇਚਰ ਬਹੁਤ ਵਧੀਆ ਲੱਗਿਆ। ਤੇ ਬਾਈ ਕਾਬਲ ਮਾਣੂਕੇ ਗਿੱਲਾਂ ਦਾ, ਉਹਦਾ ਕਰਕੇ ਮੈਂ ਇਹਨਾਂ ਨੂੰ ਮਿਲਿਆ ਸੀ, ਇਕੱਠੇ ਸੀ ਉਹ, ਤੇ ਕਈਆਂ ਕਾਰਨਾਂ ਕਰਕੇ ਉਹ ਨਹੀਂ ਆ ਸਕੇ। ਤੇ ਬਾਈ ਜਿੱਲਾ ਧੂੜਕੋਟ ਵਾਲਾ, ਉਹਨਾਂ ਨੂੰ ਵੀ ਰਿਕੁਐਸਟ ਕਰਦੇ ਆ ਤੇ ਕਿ ਨਹੀਂ ਆ ਸਕੇ ਕਿਸੇ ਕਾਰਨਾਂ ਕਰਕੇ, ਵੀ ਗਾਂਹ ਟੂਰਨਾਮੈਂਟ ਤੇ ਇਹਨਾਂ ਨੇ ਜ਼ਰੂਰ ਪਹੁੰਚਣਾ।
ਇਹਦੇ 'ਚ ਸਾਰੇ ਪਿੰਡਾਂ ਦਾ, ਆਲੇ ਦੁਆਲੇ ਦੇ ਜਿੰਨੇ ਵੀ ਸਾਡੇ ਪਿੰਡ ਆ, ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਆ। ਅੱਗੇ ਵੀ ਸਾਰੇ ਪਿੰਡ ਸਾਥ ਦਿੰਦੇ ਆ ਸਾਡਾ। ਸਾਡੇ ਪਿੰਡਾਂ 'ਚ ਜੀ ਹੈਗੇ ਜਿਵੇਂ ਧੂਰਕੋਟ ਤੋਂ, ਆਪਣੇ ਬਾਰੇ ਵਾਲੇ ਤੋਂ, ਰਣਸੀਂਹ ਕਲਾਂ ਤੋਂ, ਰਣਸੀਂਹ ਖੁਰਦ ਤੋਂ, ਸੈਦੋ ਤੋਂ ਤੇ ਤਲਵੰਡੀ ਭਾਈ ਆ ਸੈਦੋ ਦੇ ਨਾਲ ਪਿੰਡ ਉੱਥੋਂ ਆ। ਜਾਣੀ ਕਿ ਵੀ ਜਿੰਨੇ ਵੀ ਪੱਤੋ ਸਾਰੇ ਪਿੰਡ ਆਪਣੇ ਹਨਾ, ਸਾਰਿਆਂ ਤੋਂ ਹੀ ਆਪਾਂ ਨੂੰ ਬਹੁਤ ਵੱਡਾ ਸਹਿਯੋਗ ਮਿਲਦਾ।
ਨੰਬਰ 2 ਤੇ ਸਾਨੂੰ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਹੁੰਗਾਰਾ, ਐਸਐਸਪੀ ਸਾਹਿਬ ਵੱਲੋਂ, ਡੀਸੀ ਸਾਹਿਬ ਵੱਲੋਂ ਸਾਨੂੰ ਪੂਰਾ ਵਧੀਆ ਰਿਸਪੌਂਸ ਮਿਲਦਾ ਹਰੇਕ ਸਾਲ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਇੱਕ ਹੋਰ ਚੀਜ਼ ਕਹਿ ਰਹੀਏ ਵੀ ਜਿਹੜੇ ਲਾਈਵ ਕਰਨ ਵਾਲੇ ਵੀਰ ਆ, ਸਿਰਫ ਉਹੀ ਹੈ ਜਿਨ੍ਹਾਂ ਨਾਲ ਅਸੀਂ ਕੰਟੈਕਟ ਕੀਤਾ, ਕਿਉਂਕਿ ਹੋਰ ਲਾਈਵ ਵਾਲੇ ਕੋਈ ਵੀਰ ਸਾਨੂੰ ਨਾ ਕਾਲ ਕਰਨ। ਦੂਸਰਾ, ਜਿਵੇਂ ਵੀਰ ਉਹਨਾਂ ਨੇ ਸਾਰਿਆਂ ਨੇ ਤੁਹਾਨੂੰ ਜਾਣਕਾਰੀ ਦਿੱਤੀ ਹੈ, ਜਿਹੜੇ ਕੋਈ ਕਮੈਂਟੇਟਰ ਆ ਜਾਂ ਕੋਈ ਰੈਫਰੀ ਜਾਂ ਕੋਈ ਬਾਊਂਸਰ ਆ, ਉਹ ਸਾਡੇ ਨਾਲ ਆਲਰੇਡੀ ਟੱਚ ਆ। ਅਸੀਂ ਉਸ ਤਰੀਕੇ ਨਾਲ ਹੀ ਸਾਰਾ ਪਲਾਨ ਬਣਿਆ ਵਾ।
ਆਹ ਜਿਹੜਾ nihal singh wala ਇਲਾਕਾ ਸੀਗਾ, ਇਹ kabaddi ਦੇ ਖਿਡਾਰੀਆਂ ਦਾ ਗੜ੍ਹ ਸੀ। ਜਦੋਂ ਦਾ ਤਿੰਨ ਬਾਹਰੋਂ ਚੱਲਿਆ, ਖਤਮ ਹੋ ਗਿਆ। ਹੁਣ ਤੁਸੀਂ ਦੇਖੋ ਵੀ ਕਿਸੇ ਪਿੰਡ ਦੇ ਵਿੱਚ ਟੀਮ ਨਹੀਂ। ਜੇ ਆਹੀ ਇੱਕ ਬਾਹਰੋਂ ਹੋਵੇ, ਨਰੋਲ ਹੋਵੇ, ਤਾਂ ਮੈਂ ਦਾਅਵੇ ਨਾਲ ਕਹਿਣਾ ਵੀ ਆਉਂਦੇ 2 ਸਾਲਾਂ ਨੂੰ ਇੱਥੇ ਖਿਡਾਰੀਆਂ ਦਾ ਗੜ੍ਹ ਫੇਰ ਬਣ ਜੂਗਾ nihal singh wala, ਕਿਉਂਕਿ ਹਰ ਇੱਕ ਖਿਡਾਰੀ ਨੂੰ ਹੁੰਦਾ ਵੀ ਮੈਂ ਆਪਦੇ ਪਿੰਡੋਂ ਪਲੇਅਰ ਉਠਾਵਾਂ, ਵੀ ਮੇਰਾ ਸਾਥ ਦੇਣ ਵਧੀਆ। ਜੇ ਕੋਈ ਰੇਡਰ ਉੱਠਿਆ ਤਾਂ ਉਹ ਜਾਫੀ ਨੂੰ ਉਠਾਉਣ ਦੀ ਕੋਸ਼ਿਸ਼ ਕਰਦਾ, ਜੇ ਜਾਫੀ ਉੱਠਿਆ ਤਾਂ ਉਹ ਰੇਡਰ ਨੂੰ, ਕਿਉਂਕਿ ਜਿੱਤਣ ਤੱਕ ਵੀ ਹੁੰਦਾ ਨਾ, ਇਹ ਇੰਟਰਸਟ ਵੀ ਬਣ ਜਾਂਦਾ ਫਿਰ ਪਿੰਡਾਂ ਦਾ ਵੀ ਅਸੀਂ ਆਪਦੇ ਪਿੰਡ ਵਾਸਤੇ ਜਿੱਤਣਾ। ਤੇ ਉਹ ਹੁਣ ਰੱਖਦੇ ਨਹੀਂ ਕੋਈ। ਇਹ ਬਹੁਤ ਵੱਡੀਆਂ ਗਲਤੀਆਂ, ਇਹ ਕਮੇਟੀਆਂ ਦੀਆਂ ਗਲਤੀਆਂ, ਖਿਡਾਰੀਆਂ ਦੀਆਂ ਨਹੀਂ।
ਕਮਲਾ ਨਹਿਰੂ ਸਕੂਲ ਬਹੁਤ ਮਸ਼ਹੂਰ ਆ ਜੀ ਇੱਥੇ, ਉਹਦੇ ਸਾਹਮਣੇ ਆ ਗੁਰੂ ਗੋਬਿੰਦ ਸਿੰਘ ਸਟੇਡੀਅਮ nihal singh wala ਵਿਖੇ, ਇਹ ਉੱਥੇ ਸਭ ਪਹੁੰਚਣ ਜੀ। ਦਰਸ਼ਕਾਂ ਲਈ ਲੰਗਰ ਦਾ ਬਹੁਤ ਵਧੀਆ ਪ੍ਰਬੰਧ ਆ, ਬੈਠਣ ਦਾ ਬਹੁਤ ਵਧੀਆ, ਪਾਰਕਿੰਗ ਦੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ ਇਸ ਵਾਰ। ਇਸ ਵਾਰ ਬਹੁਤ ਹੀ ਵਧੀਆ ਟੀਮਾਂ ਆਉਣਗੀਆਂ ਨਿਹਾਲ ਸਿੰਘ ਵਾਲੇ, ਜੋ ਕਿ ਆਪਣੇ ਏਰੀਏ 'ਚ ਵੱਡਾ ਕੱਪ ਹੋਊਗਾ। ਪਲੇਅਰ ਵੀ ਵਧੀਆ, ਪ੍ਰਬੰਧ ਵੀ ਵਧੀਆ, ਸਾਰਾ ਕੁਝ ਵਧੀਆ ਕੀਤਾ ਜਾਵੇਗਾ।